ਚਾਰ ਪੰਜ ਬੰਦੇ ਹਵਾਲਾ ਦੇ ਵਿੱਚ ਬੈਠੇ ਮੁੰਚੀ ਜੀ ਸਰ ਉਹ ਤਾਂ ਜੀ ਪੰਮੇ ਨਹੀਂ ਸੀ ਕਿਹਾ ਸੀ ਜੀ ਪੰਮਾ ਜਿੰਨਾ ਹੀ ਕਰ ਕੰਮ ਪੰਮੀ ਨਹੀਂ ਛੱਡਨੀ ਰਾਤ ਲੱਗ ਗਈ ਬੰਦਿਆਂ ਨੂੰ ਦੋਸ਼ ਕੋਈ ਨਹੀਂ ਉਹਨਾਂ ਦਾ ਬੰਦੇ ਲੈਣ ਆਏ ਉਹਨਾਂ ਨੂੰ ਪੰਮੀ ਨੂੰ ਪਤਾ ਜੀ ਪੰਮੇ ਜੀ ਪੰਮੇ ਕਿਉਂ ਰਾਤ ਲਵਾਈ ਆ ਉਹ ਜਨਾਬ ਫਿਰ ਉਹਨਾਂ ਦਾ ਰੌਲਾ ਸੀ ਜੀ ਮੈਂ ਕਿਹਾ ਰਾਤ ਨੂੰ ਕੋਈ ਤੋ ਦਰੂ ਦੀ ਦੂਰੂ ਪੀ ਕੇ ਲੜਨ ਨਹੀਂ ਤੁਸੀਂ ਤਾਂ ਆਪਣੀ ਡਿਊਟੀ ਕਰਕੇ ਘਰ ਚਲੇ ਗਏ ਤੇ ਉਹਨਾਂ ਨੂੰ ਰਾਤ ਲਵਾਤੀ ਠੀਕ ਹੈ ਪਹਿਲਾਂ ਮੈਨੂੰ ਇੱਕ ਗੱਲ ਦੱਸੋ ਜ਼ਮੀਂਦਾਰ ਰੌਲਾ ਨਾ ਭਰਾਵਾ ਦਾ ਹਾਂ ਜੀ ਹਾਂ ਜੀ ਜ਼ਮੀਂਦਾਰ ਜੀ ਹੁਣ ਜ਼ਮੀਂਦਾਰ ਰੌਲੇ ਦੇ ਵਿੱਚ ਆਪਣੀ ਪੁਲਿਸ ਪ੍ਰਸ਼ਾਸ ਜੇ ਮੌਕੇ ਤੇ ਆਉਣ ਦੀ ਸਪੋਰਟ ਕੋਈ ਝਗੜਾ ਹੁੰਦਾ ਸਾਨੂੰ ਪਤਾ ਲੱਗਦਾ ਫਿਰ ਅਸੀਂ ਜਾ ਸਕਦੇ ਹਾਂ ਵੀ ਝਗੜਾ ਹੋ ਗਿਆ ਕਰੀ ਝਗੜਾ ਰੋਕਣਾ ਪੈਣਾ ਠੀਕ ਹੈ ਜੀ ਪਰ ਕੀ ਤੁਸੀਂ ਇਹ ਚੀਜ਼ਾਂ ਨਹੀਂ ਪੜੀਆਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਆ ਕੇ ਵੀ ਰੈਵਿਊ ਡਿਪਾਰਟਮੈਂਟ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਦੇ ਰੌਲਿਆਂ ਦੇ ਵਿੱਚ ਸਾਡਾ ਕੋਈ ਰੋਲ ਹੀ ਹੈ ਨਹੀਂਗਾ ਸਾਡਾ ਕੋਈ ਸੀਨ ਹੀ ਹੈ ਨਹੀਂ ਉਸੇ ਬੰਦੇ ਨੂੰ ਬਿਨਾਂ ਵਜਾ ਰਾਤ ਲਵਾਤੀ ਠੀਕ ਹੈ ਇੱਕ ਸ਼ਰੀਫ ਬੰਦਾ ਆ ਉਹ ਭਰਾ ਉਹਦਾ ਸਰਪੰਚ ਹੈ ਮੈਨੂੰ ਪਤਾ ਲੱਗਿਆ ਉਹਦੀ ਪਹੁੰਚ ਹੈ ਤਾਂ ਤੱਕ ਹਾਂ ਜੀ ਸਰਪੰਚ ਨੇ ਤੁਹਾਨੂੰ ਕਹਦਾ ਤੁਸੀਂ ਬੰਦੇ ਨੂੰ ਲਿਆ ਕੇ ਸਰਪੰਚ ਦੇ ਅਖੰਡਿਆਂ ਕਰਨਾਂ ਤੇ ਰਾਤ ਲਵਾ ਲਈ ਉਹਨੂੰ ਇਹ ਕੰਮ ਪਟਵਾਰੀ ਦਾ ਹੈ। ਠੀਕ ਹੈ ਜੀ। ਇਹ ਕੰਮ ਕਾਨੂੰਗੋਦ ਹੈ, ਤਹਿਸੀਲਦਾਰ ਦਾ ਹੈ, ਐਸ.ਡੀ.ਐਮ. ਦਾ ਹੈ, ਡੀ.ਸੀ. ਸਾਹਿਬ ਦਾ ਹੈ। ਉਹਨਾਂ ਦਾ ਕੰਮ ਹੈ ਇਹ। ਜਾਣ ਦੋਨੇ ਭਰਾ ਉੱਥੇ ਜਾ ਕੇ ਆਪਦੀ ਐਪਲੀਕੇਸ਼ਨ ਦੇਣ ਵੀ ਸਾਡਾ ਜ਼ਮੀਨ ਦਾ ਵਟ ਦਾ ਰੋਲਾ ਵੀ ਸਾਡਾ ਸਹੀ ਕਰਾ ਕੇ ਆਓ। ਜਨਾਬ ਹੁਣ ਉਹਨੇ 755 ਕਰਕੇ ਛੱਡ ਛੱਡ ਦਿੰਨੇ ਨਹੀਂ। ਨਹੀਂ 755 ਕਰਕੇ ਛੱਡ ਦਿੰਨੇ ਫਿਰ ਦੋਨੇ ਕਿਉਂ ਨਹੀਂ ਬੁਲਾਏ? ਅੱਜ ਬੁਲਾਵਾਂਗੇ ਜੀ। ਉਹਨੂੰ ਰਾਤ ਕਿਉਂ ਲਵਾਈਆ ਛੋਟੇ ਨੂੰ ਫਿਰ ਸਰਪੰਚ ਨੂੰ ਕਿਉਂ ਨਹੀਂ ਲਵਾਈ ਨਾਲ? ਨਹੀਂ ਅੱਜ 755 ਕਰਾ ਦਾਂਗੇ। ਤੁਸੀਂ 755 ਕਰਾਉਣੀ ਸੀ ਤੁਸੀਂ ਬੰਦੇ ਨੂੰ ਬੁਲਾ ਕੇ ਇੱਕ ਵਾਰ ਰਾਤ ਕਿਉਂ ਨਹੀਂ ਆਈ ਉਹਨੂੰ ਮੱਛਰ ਦੇ ਵਿੱਚ ਕੋਈ ਆਇਆ ਨਹੀਂ ਜੀ ਲੈਣ ਨਹੀਂ ਤਾਂ ਮੈਂ ਛੱਡ ਦਿੰਦਾ ਲੈਣ ਕਿਉਂ ਨਹੀਂ ਇਹ ਬਹਾਨੇ ਨਹੀਂ ਚੱਲਣੇ ਮੇਰੇ ਕੋਲੇ ਕਿਵੇਂ ਹੋ ਸਕਦਾ ਪਰਿਵਾਰ ਰਾਤ ਨੂੰ ਰੋਟੀ ਨਹੀਂ ਤੇ ਆ ਗਿਆ ਪਰਿਵਾਰ ਦੇਖੇ ਗਿਆ ਜਨਾਬ ਫਿਰ ਕੋਈ ਜ਼ਿੰਮੇਵਾਰ ਜਿਹੜਾ ਰੋਟੀ ਦੇਖ ਕੇ ਗਿਆ ਉਹ ਘਰ ਦਾ ਮੈਂਬਰ ਨਹੀਂ ਸੀ ਜ਼ਿੰਮੇਵਾਰ ਬੰਦਾ ਕੋਈ ਆਉਂਦਾ ਇੱਕ ਬੰਦੇ ਨੂੰ ਬਿਨਾਂ ਵਜ੍ਹਾ ਤੁਸੀਂ ਫੜ ਕੇ ਲੈ ਕੇ ਥਾਣੇ ਬਿਠਾਉਂਦੇ ਹੋ ਤੁਹਾਨੂੰ ਲੱਗਦਾ ਵੀ ਉਹਦੇ ਮਗਰ ਕੋਈ ਆਊਗਾ ਨਾ ਉਹ ਕੋਈ ਚੱਟਾ ਨਹੀਂ ਵੇਚਦਾ ਉਹ ਕੋਈ ਸ਼ਰਾਬ ਨਹੀਂ ਵੇਚਦਾ ਦੋ ਨੰਬਰ ਦੀ ਠੀਕ ਹੈ ਜੀ ਠੀਕ ਹੈ ਤੇ ਤੁਸੀਂ ਇਹ ਬਹਾਨੇ-ਬਾਜ਼ੀਆਂ ਨਹੀਂ ਚੱਲਣਗੀਆਂ ਯਾਰ ਕਿਉਂ ਵਰਦੀ ਨੂੰ ਦਾ ਸੌ ਖਾਨੇ ਆ ਨਾ ਵਰਦੀ ਪਾਉਣ ਮੌਕੇ ਹਾਂਜੀ ਹਾਂਜੀ ਵੀ ਮੈਂ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰੂੰਗਾ ਸੇਵਾ ਕਰਾਂਗੇ ਜੀ ਤੇ ਫਿਰ ਆ ਸੇਵਾ ਕਰਦੇ ਹੋ ਤੁਸੀਂ ਆ ਵੀ ਸਰਪੰਚਾਂ ਦੇ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਲੋਕਾਂ ਦੇ ਪ੍ਰੈਸ਼ਰ ਥੱਲੇ ਆ ਕੇ ਜਿਹੜਾ ਵਜਾ ਲੋਕਾਂ ਨੂੰ ਰਾਤਾਂ ਲਵਾ ਦਿੰਦੇ ਥਾਣੇ 'ਚ ਉਹ ਤਾਂ ਜਨਾਬ ਜੇ ਕੋਈ ਆਉਂਦਾ ਦਿੰਦੇ ਛੱਡ ਦਿੰਦੇ ਜੇ ਕੋਈ ਆਇਆ ਨਹੀਂ ਫਿਰ ਮੈਂ ਕਹਿੰਦੀ ਆ ਇਹ ਬਾਨਾ ਹੈ ਜੇ ਮੈਂ ਬੰਦੇ ਹੁਣੇ ਸਾਬਤ ਕਰਦੇ ਬੰਦੇ ਆਏ ਸੀ ਵੀ ਆਦੇ ਸਾਨੂੰ ਮਿਲੇ ਹੀ ਨਹੀਂਗਾ ਉਹ ਜਨਾਬ ਮੇਰੀ ਗੱਲ ਲੱਗੀ ਹੋਣੀ ਆ ਫਿਰ ਉੱਧਰ ਗਿਆ ਹੋਊਂਗਾ ਹੀ ਮੈਂ ਹਾਂ ਤੇ ਫਿਰ ਫੋਨ ਉਹਨਾਂ ਨੇ ਫੋਨ ਚੁੱਕ ਕੇ ਇਹ ਗੱਲ ਆਖ ਕੁਝ ਨਿੱਤੇ ਚੀਜ਼ਾਂ ਚੱਲਣੀਆਂ ਨਹੀਂ ਮੇਰੇ ਹੁੰਦੇ ਮੈਂ ਬੇਸ਼ੱਕ 2 ਦਿਨ ਰਵਾਂ ਥਾਣੇ ਦੇ ਵਿੱਚ ਬੇਸ਼ੱਕ ਮੈਂ 2 ਸਾਲ ਰਵਾਂ ਇੱਕ ਚੀਜ਼ ਦਾ ਧਿਆਨ ਰੱਖੋ ਮੁੰਸ਼ੀ ਜੀ ਜੀ ਸਾਰੇ ਥਾਣੇ ਨੂੰ ਇਹ ਗੱਲ ਦੱਸ ਦਿਓ ਠੀਕ ਹੈ ਜੀ ਜਿੰਨਾ ਚਿਰ ਮੈਂ ਥਾਣੇ 'ਚ ਰਹੂੰਗਾ ਨਾ ਇਹ ਮਾੜੇ ਚੰਗੇ ਲੋਕਾਂ ਦੇ ਨਾਲ ਚੰਗੇ ਲੋਕਾਂ ਨਾਲ ਮਿਲਵਰਤਨ ਰੱਖੋ ਮਾੜੇ ਲੋਕਾਂ ਨਾਲ ਮਿਲਵਰਤਨ ਮੈਂ ਬਰਦਾਸ਼ਤ ਨਹੀਂ ਕਰਨਾ ਜੀ ਜਨਾਬ ਮਾੜੇ ਲੋਕਾਂ ਦੀ ਸਪੋਰਟ ਕਰਦੇ ਤੁਸੀਂ ਕਿਸੇ ਨੂੰ ਸੇਵਾਦਾਰ ਕਿਸੇ ਨੂੰ ਮਿਲਵਰਤਨ ਵਾਲਾ ਕਿਸੇ ਨੂੰ ਪਹੁੰਚ ਵਾਲਾ ਸ਼ਬਦ ਮੇਰੇ ਸਾਹਮਣੇ ਵਰਤੋਗੇ ਤਾਂ ਮੈਨੂੰ ਮੁੰਸ਼ੀ ਜੀ ਨਫ਼ਰਤ ਨਾਲ ਸ਼ਬਦਾਂ ਦੇ ਨਾਲ ਜ ਸੰਦ ਲੋਕਾਂ ਦਾ ਕਰਕੇ ਸਾਰਾ ਡਿਪਾਰਟਮੈਂਟ ਥੋੜੋ ਮਾੜਾ ਬੈਠਾ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਨਸ਼ੇ ਵੇਚਣ ਵਾਲੇ ਲੋਕਾਂ ਨੂੰ ਮਾੜੇ ਚੰਗੇ ਮਾੜੇ ਕੰਮ ਕਰਨ ਵਾਲੇ ਲੋਕਾਂ ਨੂੰ ਤੁਸੀਂ ਇਹ ਗੱਲ ਕਹਿੰਦੇ ਹੋ ਪਰਮਜੀਤ ਹਾਂਜੀ ਵੀ ਉਹ ਬੰਦਾ ਮਿਲਬਰਤਾਂ ਨਾਲ ਹੈ ਜੋ ਸੇਵਾਦਾਰ ਹੈ ਜੋ ਗਿਫਟ ਦਿੰਦਾ ਹੈ ਜੀ ਫਲਾਨਾ ਕਰਦਾ ਹੈ ਹੈਨਾ ਮਨਸ਼ੀ ਜੀ ਇੱਕ ਚੀਜ਼ ਦਾ ਧਿਆਨ ਰੱਖਿਓ ਖਾਸ ਜੀ ਜਨਾਬ ਮੇਰੇ ਤੋਂ ਪਹਿਲਾਂ ਕੀ ਹੋਇਆ ਉਸ ਗੱਲ ਤੋਂ ਮੈਂ ਕੁਝ ਨਹੀਂ ਲੈਣਾ ਜੀ ਮੇਰੇ ਇਸ ਥਾਣੇ ਤੋਂ ਬਦਲੀ ਹੋ ਜਾਊਗੀ ਉਸ ਤੋਂ ਬਾਅਦ ਕੀ ਹੋਊਗਾ ਮੈਂ ਉਸ ਗੱਲ ਤੋਂ ਕੁਝ ਨਹੀਂ ਲੈਣਾ ਜੀ ਮੇਰਾ ਮਤਲਬ ਮੇਰੀ ਡਿਊਟੀ ਤੱਕ ਜੇ ਕਿਤੇ ਕਿਸੇ ਦਾ ਕੋਈ ਰਿਲੇਮ ਹੈ ਉਹ ਚਾਹੇ ਕੋਈ ਹੋਵੇ ਮੈਂ ਨਹੀਂ ਬਖਸ਼ਣਾ ਮੇਰੇ ਤੋਂ ਪਹਿਲਾਂ ਜਾਂ ਮੇਰੇ ਤੋਂ ਬਾਅਦ ਜੀ ਥਾਣੇ ਦੇ ਮਾਲਕ ਤੁਸੀਂ ਹੋ ਜੀ ਕੱਲੇ-ਕੱਲੇ ਮੁਲਾਜ਼ਮ ਨੂੰ ਸਮਝਾ ਦਿਓ ਬੇਸ਼ੱਕ ਕੋਈ ਸੰਤਰੀ ਹੋਵੇ ਤੇ ਬੇਸ਼ੱਕ ਕੋਈ ਮੇਰੇ ਤੋਂ ਸੈਕੰਡ ਰੈਂਕ ਦਾ ਬੰਦਾ ਹੋਵੇ ਸਾਰੇ ਮੁਲਾਜ਼ਮਾਂ ਨੂੰ ਸਮਝਾ ਦਿਓ ਇਹ ਗੱਲ ਜੀ ਵੀ ਕਿਸੇ ਦਾ ਕਿਸੇ ਨਾਲ ਕੋਈ ਲੈਣ ਦੇਣ ਇਹੋ ਜਿਹਾ ਮੈਨੂੰ ਮਾੜਾ ਸਾਬਤ ਹੋ ਗਿਆ ਨਾ ਪਤਾ ਲੱਗ ਗਿਆ ਜੀ ਤਾਂ ਫਿਰ ਮੈਂ ਬਾਅਦ ਚ ਦੱਸੂਗਾ ਵੀ ਮੈਂ ਕੀ ਕਰਾਂਗਾ ਜੀ ਜੀ ਨਾਲ ਪਛਤਾਉਣਗੇ ਬਹੁਤ ਪਹਿਲਾਂ ਮਲਕੀ ਤੋਂ ਉਹਨਾਂ ਬੰਦਿਆਂ ਨੂੰ ਬਲੌਇਡ ਰਾਤ ਦੇ ਹਵਾਲਾ ਚ ਬਿਠਾਏ ਇਹਨਾਂ ਨੇ ਠੀਕ ਹੈ ਜੀ ਬੁਲਾਓ ਉਹਨਾਂ ਨੂੰ ਤੁਸੀਂ ਮਜ਼ਾਕ ਬਣਾ ਛੱਡਿਆ ਯਾਰ ਜਨਾਬਾ ਵੀ ਸਸੀ ਕਾਹੋ ਆਜੋ ਤੁਹਾਨੂੰ ਕੱਲ ਲੈ ਕੇ ਆਂਦਾ ਸੀ ਨੇੜੇ ਆਜੋ ਥੋੜਾ ਜਿਹਾ ਉੱਚੇ ਬੋਲੋ ਕੋਈ ਗੱਲ ਨਹੀਂ ਹਾਂਜੀ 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 ਸਰ ਕਾਹਦੇ ਚ ਲੈ ਕੇ ਆਂਦਾ ਸੀ ਸਾਡਾ ਜੀ ਦੋ ਭਰਾਵਾਂ ਦਾ ਆਪਦੀ ਜ਼ਮੀਨ ਦੇ ਵਕਤ ਦੇ ਝਗੜੇ ਦਾ ਲੈ ਕੇ ਆ ਰਹੇ ਹਾਂ ਵਟ ਦਾ ਰੋਲਾ ਹੈ ਵਟ ਦਾ ਰੋਲਾ ਹੈ ਠੀਕ ਹੈ ਠੀਕ ਹੈ ਜੀ ਆਪਰਾ ਕਹਿੰਦਾ ਵੀ ਮੇਰੀ ਐਮਐਲਏ ਨਾਲ ਬਣੀ ਉੱਤਨੀ ਹੈ ਮੇਰੀ ਥਾਣੇ ਦਰਬਾਰੇ ਚੱਲਦੀ ਹੈ ਤੇ ਮੈਂ ਕਰਾਂ ਦਿੰਦਾ ਯੋਕਰ ਦੂ ਸਾਨੂੰ ਨਹੀਂ ਤਾਂ ਹਾਂ ਤੇ ਸਾਨੂੰ ਇਹ ਫਰ ਲਿਆਉਂਦਾ ਥੋੜਾ ਜਿਹੜਾ ਇਹ ਸਾਈਂ ਮਾਨ ਸਿੰਘ ਹੈ ਤੇ ਸਾਨੂੰ ਲਿਜਾ ਸਾਡੇ ਨਾਲ ਤੰਗ ਪਰੇਸ਼ਾਨੀ ਕਰਦਾ ਸਾਨੂੰ ਰੋਜ਼ ਚੱਕ ਲੈਂਦਾ ਹੀ ਦੂਜੇ ਜਿਹੇ ਦਿਨੋਂ ਤੇ ਸਾਡੇ ਨਾਲ ਸੱਦਤ ਕਰਦਾ ਜੀ ਕਮਕੀਆ ਨੇ ਬਾਰਾ। ਤੁਹਾਡੇ ਨਾਲ ਮੈਂ ਕਰਦੂ ਜੋ ਰੋਲਾ ਮੱਟਦਾ ਹੀ ਹੋਰ ਤਾਂ ਨਹੀਂ ਕੋਈ। ਕੋਈ ਰੋਲਾ ਮੱਟਦਾ ਹੀ ਰੋਲਾ। ਕੋਈ ਲੜਾਈ ਝਗੜਾ ਕੋ ਵੱਡ ਘਟ। ਅਸੀਂ ਗਰੀਬ ਬੰਦੇ ਸਾਨੂੰ ਐਵੇਂ ਨਜ਼ਾਇਜ਼ ਕੰਮ ਨਹੀਂ ਆ ਜਾਂਦੇ। ਨਹੀਂ ਚਲੋ ਵੈਸੇ ਕਿਸਾਨ ਇਹੀ ਆ ਵੀ ਵਾਕਿਆ ਸਹੀ ਆ ਗੱਲ ਤੁਹਾਡੀ ਵੀ ਕਿਸਾਨ ਗਰੀਬੀ ਸੀ ਇੱਕ ਤਰੀਕੇ ਦੇ ਨਾਲ। ਨਹੀਂ ਚੀਜ਼ਾਂ ਪੂਰੀਆਂ ਹੁੰਦੀਆਂ ਲਿਮਿਟਾਂ ਨਹੀਂ ਮੁੜਦੀਆਂ। ਸਹਿਮਤ ਆ ਮੈਂ ਤੁਹਾਡੀ ਗੱਲ ਨਾਲ। ਰਾਤ ਰੱਖਿਆ ਤੁਨੂੰ? ਹਾਂਜੀ ਰਾਤ। ਸਮਝਿਤ ਕਿਉਂ ਰੱਖਿਆ ਰਾਤ? ਉਹ ਰਾਜਨਾਬ ਮੈਨੂੰ ਐ ਸੀ ਰਾਤ ਨੂੰ ਲੜ-ਲੁੱਡ ਪੈਣ ਗਈ ਦਰੂਗਾ ਲੈ ਕੇ। ਤੇ ਅੱਜ ਇੱਕ ਰਾਤ ਰੱਖ ਲਏ। ਹੁਣ ਅੱਜ ਫੇਰ ਘਰੇ ਜਾਊਗਾ ਇਹ। ਫੇਰ ਨਹੀਂ ਲੜਦੇ ਉਹ 755 ਕਰਾ ਕੇ ਛੱਡਾਂਗੇ ਜੀ ਤੇ 755 ਕੱਲ ਹੀ ਕਰਾ ਦੇਣੀ ਸੀ ਕੱਲ ਜੀ ਛੁੱਟੀ ਸੀਗੀ ਐਤਵਾਰ ਸੀ ਪੁਲਿਸ ਵੀ ਵੀ ਛੁੱਟੀ ਹੁੰਦੀ ਆ ਪੁਲਿਸ ਜਨਾਬ ਫਿਰ ਕਰਾਉਂਦੇ ਕਿੱਥੋਂ ਜੀ ਐਸ ਡੀਐਮ ਸਾਹਿਬ ਤਹੇ ਨਹੀਂ ਸੀ ਜੀ ਨਹੀਂ ਨਹੀਂ ਤੇ ਫਿਰ ਲਿਆਂਦੇ ਕਿਉਂ ਜੀ ਐਤਵਾਰ ਸੀ ਤਾਂ ਉਹ ਤਾਂ ਫਿਰ ਮੈਨੂੰ ਐ ਸੀ ਨਹੀਂ ਜਦੋਂ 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 ਸਰਪੰਚ ਦੇ ਇਹਨਾਂ ਦੇ ਭਰਾ ਦੇ ਕਹਿਣ ਤੇ ਫੜ ਕੇ ਲਿਆਂਦਾ ਇਹਨਾਂ ਨੂੰ ਉਦੋਂ ਨਹੀਂ ਪਤਾ ਸੀ ਵੀ ਐਤਵਾਰ ਹੈ ਉਹ ਜਨਾਬ ਪਤਾ ਹੀ ਮਗਰੋਂ ਲੱਗਿਆ ਜੀ ਕੀ ਗੱਲ ਜਿਆਦਾ ਪੀ ਲਈ ਸੀ ਰਾਤ ਨੂੰ ਨਹੀਂ ਰਾਤ ਨੂੰ ਕੱਸਤੇ ਰਹੇ ਜੀ ਨੀਂਦਰਾ ਸੀਗਾ ਬਰੂ ਦੇ ਵਿੱਚ ਪੜ ਲੈਂਦਾ ਦੇਖੋ ਇਹ ਬਹਾਨੇ ਨਹੀਂ ਚੱਲਣੇ ਮੇਰੇ ਕੋਲ ਇਹ ਮੈਂ ਬਹੁਤ ਥਾਣੇ ਦੇ ਵਿੱਚ ਬਹਿਣਾ ਵੀ ਤੁਹਾਡੇ ਵਰਗਾ ਇੱਕ ਅਦਾ ਮੁਲਾਜ਼ਮ ਹੁੰਦਾ ਹੈ ਜਿਹੜਾ ਸਾਰੇ ਥਾਣੇ ਨੂੰ ਬਦਨਾਮ ਕਰਦਾ ਤੇ ਮੈਂ ਇਹ ਚੀਜ਼ਾਂ ਜਾਂਦਿਆ ਸਰ ਕੱਢਦਾ ਪਹਿਲੇ ਦਿਨ ਮੈਂ ਇਹੀ ਕੀਤਾ ਤਾਂ ਕਰਕੇ ਮੈਂ ਕੋਈ ਪੰਚਾਇਤ ਨਹੀਂ ਸੱਦਣੀ ਕੋਈ ਕੁਝ ਨਹੀਂ ਸੱਦਣਾ ਮੁੰਛੀ ਜੀ ਗੱਲ ਸੁਣ ਲਓ ਮੇਰੀ ਜੀ ਮੈਨੂੰ ਅੱਜ ਆਥਨ ਨੂੰ ਸਾਰਾ ਗੰਦ ਸਾਫ ਚਾਹੀਦਾ ਅੱਜ ਤੋਂ ਬਾਅਦ ਜਦੋਂ ਤੱਕ ਮੈਂ ਇਸ ਥਾਣੇ ਦੇ ਵਿੱਚ ਹਾਂ ਮਰਛੀ ਜੀ ਖਾਸ ਖਿਆਲ ਰੱਖਿਓ ਡਿਊਟੀਆਂ ਤੁਸੀਂ ਲਾਉਣੀਆਂ ਸਭ ਕੋ ਤੁਸੀ ਕਰਨਾ ਜਦੋਂ ਬੰਦਾ ਡਿਊਟੀ ਭੇਜਣ ਜਦੋਂ ਕੋਈ ਕੰਪਲੀਟ ਆਉਂਦੀ ਹੈ ਜੀ ਜਨਾਬ ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਚੁੱਕੋਗੇ ਜੀ ਜਨਾਬ ਕਿਸੇ ਨੂੰ ਕਿਸੇ ਦੂਜੇ ਬੰਦੇ ਦੇ ਪ੍ਰੈਸ਼ਰ 'ਚ ਨਹੀਂ ਚੁੱਕੋਗੇ ਜੀ ਜਨਾਬ ਤੇ ਬਿਨਾ ਵਜ੍ਹਾ ਜੇ ਬੰਦੇ ਦਾ ਕਸੂਰ ਉਹ じゃ ਨਾ ਹੋਵੇ ਤਾਂ ਬਿਨਾ ਕਾਰਨ ਬੰਦੇ ਨੂੰ ਥਾਣੇ ਦੇ ਵਿੱਚ ਰਾਤ ਨਹੀਂ ਲਵਾਓਗੇ ਤੁਸੀਂ ਜੀ ਜਨਾਬ ਸਾਰੀ ਪੁਲਿਸ ਬਦਨਾਮ ਹੁੰਦੀ ਆ ਯਾਰ ਸੋਚਿਆ ਕਰੋ ਇਹਨਾਂ ਗੱਲਾਂ ਨੂੰ ਲੱਖ ਲੱਖ ਸਵਾ ਸਵਾ ਲੱਖ ਰੁਪਇਆ ਤਨਖਾਹ ਹੈ ਸਾਡਾ ਫੇਰ ਨਹੀਂ ਡੈਡ ਫਰਦਾ ਫੇਰ ਇਹ ਸਰਪੰਚਾਂ ਤੋਂ ਗਿਫਟ ਭਾਲਦੇ ਆ ਫੇਰ ਆਤਮਾ ਨਾਲ ਦੀ ਕੋਈ ਚੀਜ਼ ਹੁੰਦੀ ਹੈ ਕੋਈ ਆਤਮਾ ਝੋੜਦੀ ਨਹੀਂ ਤੁਹਾਨੂੰ ਨਾਂਵ ਦੇ ਪੱਤ ਮਰੀ ਜਾਂਦੇ ਆ ਜੀ ਇਹਨਾਂ ਨੂੰ ਖਬਰ ਹੁੰਦੀਆਂ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਜੀ ਹੈ ਕਿ ਕੀ ਦੇ ਕਰਕੇ ਹੋ ਰਿਹਾ ਇਹ ਕੰਮ ਹੈ ਬਲਕਿ ਤੇਰੀ ਤਰਖਾ ਕਿੰਨੀ ਹੈ ਮੇਰੀ ਤਰਖਾ ਥੋੜੀ ਹੈ ਮੇ ਤਾਂ ਕਿੰਨੀ ਹੈ ਠੀਕ ਹੈ ਰਸੀਪੈਂਸ ਨਹੀਂ ਨਹੀਂ ਤੇਰਾ ਸਰੀ ਜਾਂਦਾ ਹਾਂਜੀ ਸਰੀ ਜਾਂਦਾ ਪਰ ਤੂੰ ਵੀ ਗਿਫਟ ਲੈਣਾ ਹੁੰਦਾ ਹਾਂਜੀ ਨਾਲ ਇਹ ਤਾਂ 30 40 ਵਾਲੇ ਦਾ ਸਰਦਾ ਹੈ ਥੋੜਾ ਸਵਾ ਸਵਾ ਲੱਖਾਂ ਦਾ ਸਰਦਾ ਨਹੀਂ ਹਨ ਤਨਖਾਹ ਨਾਲ ਉਹ ਜਨਾਬ ਇਹਨੇ ਕਿਹੜੇ ਕੋਠੀ ਪਾਈ ਹੈ ਜਿਹੜੀ ਉਸੇ ਪੁਰਾਣੇ ਮਕਾਨ ਚ ਰਹੀ ਜਾਂਦੀ ਬਦਲੀ ਕਰਵਾ ਲੈ ਪਾਵੇਂ ਮੇਰੇ ਥਾਣੇ ਦੇ ਵਿੱਚ ਠੀਕ ਹੈ ਜੀ ਮੈਂ ਦਲੀਲਾਂ ਨਹੀਂ ਸੁਣਦਿਆਂ ਕੋਠੀ ਤੁਸੀਂ 2 ਨੰਬਰ ਦੇ ਪੈਸੇ ਨਾਲ ਪਾਉਣੀ ਹੈ ਕੋਠੀ ਮਜ਼ਦੂਰ ਵੀ ਪਾਉਂਦਾ ਹੈ ਜਿਹੜਾ 500 ਰੁਪਏ ਦਿਹਾੜੀ ਲੈਂਦਾ ਪਰ ਉਹਦੇ ਨਿਸ਼ਾਨੇ ਹੁੰਦੇ ਕਿ ਮੈਂ ਕਰਨਾ ਹੈ ਕੰਮ ਇਹ ਕਿਹੜੀ ਦਲੀਲ ਆ ਸਵੇਰੇ ਸਵੇਰੇ ਵੀ ਕੋਠੀਆਂ ਨੇ ਕਿਹੜਾ ਕੋਠੀ ਪਾਈ ਆ ਮੈਂ ਕਹਿੰਦਾ ਚੰਗਾ ਤੁਹਾਡੇ ਕੋਠੀ ਵਾਲਾ ਨੂੰ 100 ਰਾਮ ਤਾਂ ਨਹੀਂ ਖਾਦਾ ਜੀ ਤੁਹਾਡੇ ਨਾਲੋਂ 100 ਗਨੇ ਚੰਗਾ ਕੋਠੀ ਨਹੀਂ ਪਾਈ ਉਹਨੇ ਝਲਕਦਾ ਤਾਂ ਹੈ ਨਾ ਵੀ ਠੀਕ ਆ ਹੱਕ ਦੀ ਲੈ ਕੇ ਆਪਣੀ ਤਨਖਾਹ ਨਾਲ ਆਪਣਾ ਗੁਜ਼ਾਰਾ ਕਰਨਾ ਹੈ ਮਹਾਰਾਮ ਤਾਂ ਨਹੀਂ ਖਾਦਾ ਜੀ ਕਮਾਲ ਕਰਦੇ ਆ ਯਾਰ ਦਲੀਲ ਕੈਸੀ ਆ ਮੁੰਸ਼ੀ ਜੀ ਤੁਸੀਂ ਵੀ ਕੋਠੀ ਪਾਈ ਹੈ ਹਾਂਜੀ ਹਾਂਜੀ ਜਨਾਬ ਤਨਖਾਹ ਚੋਂ ਦਿੰਨੇ ਕਿਸ਼ਤੋਂ ਦੀ ਕਿ ਆ ਚੀਨਵਾਰੀਆਂ ਤੋਂ ਦਿੰਨੇ ਹੋ ਬਸ ਟਾਈਮ ਪਾਸ ਹੋਈ ਜਾਂਦਾ ਜੀ ਇਹਨਾਂ ਕੋਲ ਸੁਣੇ 10 ਕਿਲੇ ਪੈੜੀ ਦੀ ਵੀ ਹੈਗੀ ਆ ਜੀ ਟਾਈਮ ਪਾਸ ਹੀ ਹੁੰਦਾ ਹਾਂਜੀ ਹਾਂਜੀ ਇਕੱਠੇ ਰਲ ਕੇ ਕਰਦੇ ਹਾਂ ਕੰਮ ਨਹੀਂ ਨਹੀਂ ਜਨਾਬ ਨਹੀਂ ਜਨਾਬ ਅਜੇ ਬਾਅਦ ਗਲਤੀ ਨਹੀਂ ਹੁੰਦੀ ਜਿਹੜਾ ਕੁਝ ਹੋ ਗਿਆ ਜੀ ਹੋਣੀ ਪੱਕੀ ਗੱਲ ਜੀ ਜੀ ਜਨਾਬ ਰੱਬ ਨੂੰ ਯਾਦ ਕਰਕੇ ਕਹਿੰਦੇ ਹਾਂ ਹਾਂ ਜੀ ਜਨਾਬ ਇਹ ਦੂ ਬਾਅਦ ਨਹੀਂ ਹੁੰਦਾ ਜੀ ਇੱਕ ਮਿੰਟ ਇਹਨਾਂ ਦਾ ਕੋਈ ਲਿਖਤ ਪੜਤਾ ਹੈ ਨਹੀਂ ਕਰਨ ਵਾਲੇ ਕਿਸੇ ਦਾ ਨਹੀਂ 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 ਜੀ ਬਣਦੀ ਵੀ ਨਹੀਂ ਰੈਵਨਿਊ ਡਿਪਾਰਟਮੈਂਟ ਦਾ ਕੰਮ ਹੈ ਤੁਸੀਂ ਪਟਵਾਰੀ ਨੂੰ ਮਿਲੋ ਕਾਨੂੰਗੋਨ ਨੂੰ ਮਿਲੋ ਤਹਿਸੀਲਦਾਰ ਸਾਹਿਬ ਨੂੰ ਮਿਲੋ ਐਸ.ਡੀ.ਐਮ ਸਾਹਿਬ ਨੂੰ ਮਿਲੋ ਨਹੀਂ ਕੰਮ ਹੁੰਦਾ ਡੀ.ਸੀ ਸਾਹਿਬ ਨੂੰ ਮਿਲੋ ਠੀਕ ਹੈ ਜੀ ਠੀਕ ਹੈ ਅੱਜ ਤੋਂ ਬਾਅਦ ਜੇ ਤੁਹਾਨੂੰ ਲੱਗੇ ਵੀ ਸਾਡਾ ਕੋਈ ਮੁਲਾਜ਼ਮ ਤੁਹਾਨੂੰ ਫੋਨ ਵੀ ਕਰਦਾ ਤੁਹਾਡੇ ਵੱਟ ਦੇ ਰੋਲੇ ਦੇ ਵਿੱਚ ਲੜਾਈ ਨਹੀਂ ਹੋਣੀ ਚਾਹੀਦੀ ਇਹ ਨਾ ਹੋਵੇ ਮੇਰੇ ਕਹਿਣ ਤੇ ਜਾ ਕੇ ਵੱਡੇ ਭਰਾ ਦੇ ਸਿਰ ਚ ਟਾਂਗ ਮਾਰੋ ਤੁਸੀਂ ਨਹੀਂ ਨਹੀਂ ਜੀ ਅਸੀਂ ਤਾਂ ਠੀਕ ਹੈ ਫਿਰ ਸਾਡਾ ਹੀ ਕੰਮ ਹੈ ਜੇ ਸਿਰ ਪਾੜੋਗੇ ਫਿਰ ਸਾਡਾ ਹੀ ਕੰਮ ਹੈ ਜੇ ਜਮੀਨ ਦੀ ਕਾਨੂੰਨੀ ਲੜਾਈ ਲੜਨੀ ਹੈ ਤਾਂ ਰੈਵਨਿਊ ਡਿਪਾਰਟਮੈਂਟ ਬੈਠਾ ਉੱਥੇ ਜਾ ਕੇ ਆਪਦਾ ਮਿੰਨਤੀ ਮਿੰਨਤੀ ਕਰਾ ਕੇ ਸੈੱਟ ਕਰੋ ਠੀਕ ਹੈ ਜਾਓ ਕੰਮ ਕਰੋ ਆਪਾਂ ਓਕੇ ਠੀਕ ਹੈ ਧੰਨਵਾਦ ਠੀਕ ਹੈ